ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। Canada ਦੇ ਲਗਾਤਾਰ ਅਪਡੇਟਸ ਆ ਰਹੇ ਨੇ। ਅੱਜ ਜਸਮੀਤ ਭਾਟੀਆ ਜੀ ਪੂਰੀ ਕਲੈਰਿਟੀ ਵਿਦਿਆਰਥੀਆਂ ਨੂੰ ਇਸ Update ਤੇ ਦੇਣਗੇ ਕਿ Canada ਦੇ ਵਿੱਚ ਕਿੰਨਾ ਵਿਦਿਆਰਥੀਆਂ ਨੂੰ ਪੋਸਟ ਸਟੱਡੀ work ਪਰਮਿਟ ਮਿਲੇਗਾ, ਕਿੰਨਾ ਵਿਦਿਆਰਥੀਆਂ ਨੂੰ ਹੁਣ ਪੋਸਟ ਸਟੱਡੀ work ਪਰਮਿਟ ਨਹੀਂ ਮਿਲਣਾ। ਜਸਮੀਤ ਜੀ, ਸਤਿ ਸ਼੍ਰੀ ਅਕਾਲ, ਬਹੁਤ ਬਹੁਤ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ।
Thank you so much. Jasmeet ji, clear ਕਰੋ ਕਿਹੜੇ ਵਿਦਿਆਰਥੀਆਂ ਨੂੰ ਪੋਸਟ ਸਟੱਡੀ work ਪਰਮਿਟ ਮਿਲੇਗਾ, ਕਿਹਨਾਂ ਨੂੰ ਨਹੀਂ, ਕਿਉਂਕਿ ਵਿਦਿਆਰਥੀ ਹਜੇ ਵੀ ਕਨਫਿਊਜ਼ ਹੈ।
ਸੀ, ਪਹਿਲੀ ਸਿਚੁਏਸ਼ਨ ਕੀ ਹੈ ਕਿ ਜਿਹੜੇ ਵੀ ਬੱਚੇ 1 ਨਵੰਬਰ ਤੋਂ ਪਹਿਲਾਂ, ਯਾਨੀ ਕਿ 31 ਅਕਤੂਬਰ ਤੱਕ ਆਪਣੀ ਫਾਈਲ ਲੌਜ ਕਰ ਦੇਣਗੇ, ਉਹ ਨਵੇਂ ਰੂਲਾਂ ਦੇ ਆਧਾਰ ਤੇ ਉਹਨਾਂ ਨੂੰ ਕੋਈ ਵੀ ਨਵਾਂ ਰੂਲ ਇੰਪਲੀਮੈਂਟ ਨਹੀਂ ਹੋਏਗਾ। ਪਰ ਜਿਹੜੇ ਬੱਚੇ 1 ਨਵੰਬਰ ਤੋਂ ਬਾਅਦ ਆਪਣੀ ਫਾਈਲ ਲੌਜ ਕਰਨਗੇ, ਉਹਨਾਂ ਦਾ ਪੋਸਟ ਗ੍ਰੈਜੂਏਟ work ਪਰਮਿਟ ਨਵੇਂ ਰੂਲਸ ਜਾਂ ਲਿਸਟ ਦੇ ਆਧਾਰ ਤੇ ਉਹਨਾਂ ਨੂੰ ਮਿਲੇਗਾ। ਸੋ ਆਪਾਂ ਗੱਲ ਕਰਦੇ ਹਾਂ ਕਿ ਜਿਹੜੇ ਬੱਚਿਆਂ ਦੀ offer letter ਆਈ ਹੋਈ ਹੈ, ਉਹਨਾਂ ਸਾਰਿਆਂ ਨੂੰ ਮੇਰੀ ਰਿਕੁਐਸਟ ਹੈ ਕਿ ਉਹ ਆਪਣੀ ਟਿਊਸ਼ਨ ਫੀਸ ਪੇ ਕਰਕੇ ਆਪਣੀ ਫਾਈਲ ਲੌਜ ਕਰ ਸਕਦੇ ਆ। ਪਹਿਲੀ ਚੀਜ਼ ਤਾਂ ਇਹ ਹੈ। ਸੋ ਕਾਫੀ ਸਾਰੇ ਬੱਚੇ ਇਦਾਂ ਦੇ ਆ ਜਿਨ੍ਹਾਂ ਦੀਆਂ ਆਲਰੇਡੀ ਆਫਰ ਲੈਟਰਸ ਆਈਆਂ ਹੋਈਆਂ, ਉਹਨਾਂ ਨੂੰ ਮੇਰੀ ਰਿਕੁਐਸਟ ਹੈ ਕਿ ਆਪਾਂ ਜਲਦ ਤੋਂ ਜਲਦ ਆਪਣੀ offer letter ਦੀ ਫੀਸ ਭਰੀਏ ਔਰ ਆਪਣੀ ਫਾਈਲ 31 ਅਕਤੂਬਰ ਤੋਂ ਪਹਿਲਾਂ ਪਹਿਲਾਂ ਲੌਜ ਕਰ ਦਈਏ, ਤਾਂ ਕਿ ਤੁਹਾਡੇ ਤੇ ਨਵੇਂ ਰੂਲ ਲਾਗੂ ਹੀ ਨਾ ਹੋਣ। ਔਰ ਜਿਹੜੇ ਬੱਚੇ, ਹੁਣ ਆਪਾਂ ਗੱਲ ਕਰ ਲੈਂਦੇ ਹਾਂ ਕਿ ਬੱਚੇ ਕਿੱਦਾਂ ਦੇ ਕੋਰਸਿਸ ਤੇ 1 ਨਵੰਬਰ ਨੂੰ ਲਿਸਟ ਆ ਸਕਦੀ ਹੈ। ਸੋ ਮੋਸਟ ਪ੍ਰੋਬੇਬਲੀ ਸਟੈਮ ਕੋਰਸਿਸ ਨੂੰ ਪ੍ਰੈਫਰੈਂਸ ਦਿੱਤੀ ਜਾ ਸਕਦੀ ਹੈ work ਪਰਮਿਟ ਤੇ, ਯਾਨੀ ਕਿ ਤੁਸੀਂ ਸਾਇੰਸ, ਟੈਕਨੋਲੋਜੀ, ਇੰਜੀਨੀਅਰਿੰਗ, ਮੈਥਮੈਟਿਕਸ ਵਰਗੇ ਜੇ ਕੋਰਸਿਸ ਕਰੋਗੇ ਤਾਂ ਇਹਨਾਂ ਨੂੰ ਸਾਰਿਆਂ ਨੂੰ work ਪਰਮਿਟ ਮਿਲੇਂਗੇ, ਔਰ ਜੇ ਤੁਸੀਂ ਇਹਨਾਂ ਤੋਂ ਬਾਹਰ ਕੋਈ ਕੋਰਸਿਸ ਕਰੋਗੇ ਤਾਂ ਤੁਹਾਨੂੰ work ਪਰਮਿਟ ਨਹੀਂ ਮਿਲਣਗੇ। ਪਹਿਲਾਂ ਇਹੀ ਅਨਾਉਂਸਮੈਂਟ ਆਉਣ ਵਾਲੀ ਸੀ ਜਿਹੜੀ ਜੋ ਸਾਡੇ ਪਤਾ ਲੱਗਿਆ, ਬਟ ਉਹਨਾਂ ਨੇ ਕਿਹਾ ਕਿ ਅਸੀਂ ਕੋਰਸਿਸ ਵੀ ਸ਼ਾਰਟਲਿਸਟ ਕਰਨਾ ਚਾਹੁੰਦੇ ਹਾਂ। ਸੋ ਪੂਰੀ ਪ੍ਰੋਪਰ ਕੋਰਸ ਲਿਸਟ ਆਏਗੀ, ਉਹਦੇ ਵਿੱਚ ਮੈਨੂੰ ਲੱਗਦਾ ਟੈਕਨੀਕਲ ਪ੍ਰੋਗਰਾਮਸ ਜਾਂ ਜਿਹੜੇ ਵੀ ਸ਼ਾਰਟੇਜ ਸਕਿੱਲ ਲਿਸਟ ਵਾਲੇ ਪ੍ਰੋਗਰਾਮ ਹੈ ਮੋਸਟਲੀ ਹੋਣਗੇ, ਹੈਲਥ ਦੇ ਪ੍ਰੋਗਰਾਮ, ਸਾਇੰਸ ਦੇ ਪ੍ਰੋਗਰਾਮ, ਕਾਰਪੈਂਟਰੀ, ਕੰਸਟਰਕਸ਼ਨ, ਸਿਵਲ ਦੇ ਪ੍ਰੋਗਰਾਮ, ਇਹ ਸਾਰੇ ਪ੍ਰੋਗਰਾਮਸ ਹੋਣਗੇ ਔਰ ਸਾਰਿਆਂ 'ਚ work ਪਰਮਿਟ ਮਿਲਣਗੇ। ਸੋ ਸਟੂਡੈਂਟਸ, ਮੈਨੂੰ ਲੱਗਦਾ ਨਹੀਂ ਹੈ ਕਿ ਬਹੁਤ ਜ਼ਿਆਦਾ ਕੋਈ ਡਰਾਸਟਿਕ ਚੇਂਜ ਆਏਗਾ 1 ਨਵੰਬਰ ਨੂੰ, ਬਟ ਯੈਸ, ਕੁਝ ਪ੍ਰੋਗਰਾਮਸ ਜਿਵੇਂ general business, general arts and sciences ਵਾਲੇ ਪ੍ਰੋਗਰਾਮ, ਇਹਨਾਂ ਤੇ work ਪਰਮਿਟ ਮਿਲਣੇ ਥੋੜ੍ਹੇ ਜਿਹੇ ਟਫ ਹੋ ਜਾਣਗੇ। ਸੋ ਸਾਰਿਆਂ ਨੂੰ ਮੇਰੀ ਐਡਵਾਈਸ ਹੈ ਕਿ ਅਸੀਂ ਆਪਣੀ ਫਾਈਲ ਜਲਦ ਤੋਂ ਜਲਦ ਲੌਜ ਕਰੀਏ। ਕਾਫੀ ਸਾਰੇ ਕਾਲਜਸ ਐਡੀਸ਼ਨਲ ਸਕਾਲਰਸ਼ਿਪ ਵੀ ਦੇ ਰਹੇ ਆ, ਕੋਈ 1000 ਡਾਲਰ ਦੀ ਦੇ ਰਿਹਾ, ਕੋਈ 4000 ਡਾਲਰ ਤੱਕ ਦੀ ਸਕਾਲਰਸ਼ਿਪ ਦੇ ਰਿਹਾ ਜੇ ਤੁਸੀਂ ਆਪਣੀ ਫਾਈਲ 31 ਅਕਤੂਬਰ ਤੋਂ ਪਹਿਲਾਂ ਪਹਿਲਾਂ ਲੌਜ ਕਰਦੇ ਹੋ। ਸੋ ਆਪਾਂ ਇਸ ਚੀਜ਼ ਦਾ ਬੈਨੀਫਿਟ ਉਠਾਈਏ ਔਰ ਆਪਣੀ ਫਾਈਲ ਲੌਜ ਕਰੀਏ। ਮੈਨੂੰ ਲੱਗਦਾ ਕਾਫੀ ਸਾਰੀ ਕਨਫਿਊਜ਼ਨ ਕ੍ਰੀਏਟ ਹੋ ਜਾਂਦੀ ਹੈ ਜਦੋਂ ਕਾਫੀ ਸਾਰੇ ਵਲੌਗਰਸ ਆ ਜਾਂਦੇ ਆ, ਕਾਫੀ ਸਾਰੇ ਯੂਟਿਊਬਰਸ ਇੱਕ ਵੀਡੀਓ ਬਣਾ ਦਿੰਦੇ ਆ, ਪਰ ਕਲੈਰਿਟੀ ਕਿਸੇ ਤੋਂ ਦਿੱਤੀ ਨਹੀਂ ਜਾਂਦੀ ਔਰ ਸਟੂਡੈਂਟ ਅੱਜ ਵੀ ਕਨਫਿਊਜ਼ ਹੋਇਆ ਫਿਰਦਾ ਮਾਰਕੀਟ 'ਚ ਕਿ ਕੀ ਚੇਂਜ ਹੋਇਆ। ਸੋ ਪਹਿਲੀ ਗੱਲ ਤਾਂ 31 ਅਕਤੂਬਰ ਤੱਕ ਕੋਈ ਨਹੀਂ ਚੇਂਜ ਹੋਇਆ, 1 ਨਵੰਬਰ ਨੂੰ ਲਿਸਟ ਆਏਗੀ, ਉਦੋਂ ਚੇਂਜ ਹੋਏਗਾ। ਸੋ ਜਿਨ੍ਹਾਂ ਨੇ ਆਈਲੈਟਸ ਕੀਤੀ ਹੋਈ ਹੈ, ਆਪਾਂ ਜਲਦ ਤੋਂ ਜਲਦ ਆਪਣੀ ਫਾਈਲ ਲੌਜ ਕਰੀਏ।
ਜੀ ਚਲੋ, ਪੂਰੀ ਕਲੈਰਿਟੀ ਜਸਮੀਤ ਭਾਟੀਆ ਜੀ ਨੇ ਦੇਤੀ। 31 ਅਕਤੂਬਰ ਤੱਕ ਕੋਈ ਚੇਂਜ ਨਹੀਂ, 1 ਨਵੰਬਰ ਤੋਂ ਬਾਅਦ ਜਿਹੜੇ ਚੇਂਜਸ ਆਉਣਗੇ, ਮੋਸਟ ਪ੍ਰੋਬੇਬਲੀ ਜੋ ਭਾਟੀਆ ਜੀ ਨੇ ਡਿਸਕਸ ਕੀਤੇ ਨੇ, ਜੋ ਭਾਟੀਆ ਜੀ ਦਾ ਓਪੀਨੀਅਨ ਹੈ, ਮੈਨੂੰ ਲੱਗਦਾ ਉਹਦੇ ਆਲੇ ਦੁਆਲੇ ਹੋਣਗੇ। ਸੋ ਇਸ ਕਰਕੇ 31 ਅਕਤੂਬਰ ਤੱਕ ਸਟੂਡੈਂਟ ਆਰਾਮ ਦੇ ਨਾਲ ਆਪਣੀਆਂ ਫਾਈਲਾਂ ਲਾ ਸਕਦੇ ਨੇ। ਇਨਫੈਕਟ 31 ਅਕਤੂਬਰ ਤੋਂ ਪਹਿਲਾਂ ਫਾਈਲ ਲਾਉਣ ਦਾ ਕੋਈ ਫਾਇਦਾ ਵੀ ਹੈ?
ਸੋ ਕਾਫੀ ਸਾਰੇ ਕਾਲਜ, ਜਿਵੇਂ ਮੈਂ ਦੱਸਿਆ, 4000 ਡਾਲਰ ਤੱਕ ਦੀ, 2.5 ਲੱਖ ਰੁਪਏ ਤੱਕ ਦੀ ਸਕਾਲਰਸ਼ਿਪ ਦੇ ਰਹੇ ਨੇ। ਆਪਾਂ ਉਸ ਸਕਾਲਰਸ਼ਿਪ ਦਾ ਲਾਭ ਚੱਕੀਏ ਔਰ ਆਪਣੀ ਫਾਈਲ 31 ਅਕਤੂਬਰ ਤੋਂ ਪਹਿਲਾਂ ਪਹਿਲਾਂ ਲਾਈਏ।
ਜੀ, ਚਲੋ, thank you so much. ਸੋ 9041390412, ਤੁਸੀਂ ਇਸ ਨੰਬਰ ਤੇ ਜ਼ਰੂਰ ਸੰਪਰਕ ਕਰ ਸਕਦੇ ਹੋ। Thank you so much.